ਗੁਰੂ ਪਿਆਰੀ, ਗੁਰੂ ਸਵਾਰੀ, ਸਾਜੀ ਨਿਵਾਜੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਵਡਭਾਗੇ ਹੋ ਜੋ ਅੰਮ੍ਰਿਤ ਵੇਲੇ ਤੋਂ ਲੈ ਕੇ ਸਤਿਗੁਰੂ ਮਹਾਰਾਜ ਦੀ ਸਿਫਤ ਸਲਾਹ ਦੇ ਗੁਣ ਗਾ ਰਹੇ ਹੋ, ਉਸ ਪਾਤਸ਼ਾਹ ਦੀ ਬੰਦਗੀ ਕਰ ਰਹੇ ਹੋ ਜੋ ਸਭਨਾਂ ਨੂੰ ਬਖਸ਼ਣਹਾਰਾ ਹੈ, ਤਾਰਨਹਾਰਾ ਪ੍ਰਭੂ ਹੈ ਸਤਿਗੁਰੂ ਮਹਾਰਾਜ। ਗੁਰਮੁਖ ਸਦਾ ਉਸ ਦੀ ਸਿਫਤ ਸਲਾਹ ਦੇ ਵਿੱਚ ਜੁੜੇ ਰਹਿੰਦੇ ਨੇ, ਜੁੜੇ ਰਹਿੰਦੇ ਨੇ, ਸਿਫਤ ਕਰਦੇ ਨੇ, ਸ਼ਲਾਘਾ ਕਰਦੇ ਨੇ ਸਤਿਗੁਰੂ ਮਹਾਰਾਜ ਦੀ। ਸਤਿਗੁਰੂ ਮਹਾਰਾਜ ਤੂੰ ਧੰਨ ਹੈ, ਤੂੰ ਧੰਨ ਹੈ ਪਾਤਸ਼ਾਹ, ਇੱਕ ਤੂੰ ਹੀ ਸੱਚਾ ਹੈ, ਤੂੰ ਬੇਪਰਵਾਹ ਹੈ ਪਾਤਸ਼ਾਹ। ਇੱਕ ਗੁਰੂ ਘਰ ਦੇ ਅਨੰਨ ਸੇਵਾਦਾਰ ਹੋਏ ਨੇ ਭਾਈ ਰਾਮ ਕ੍ਰਿਸ਼ਨ ਜੀ। ਹਰ ਸਮੇਂ ਉਸ ਪ੍ਰਭੂ ਦੇ ਚਰਨਾਂ ਦੇ ਵਿੱਚ ਜੁੜੇ ਰਹਿਣਾ, ਸਤਿਗੁਰੂ ਮਹਾਰਾਜ ਦੀ ਸਿਫਤ ਕਰਦੇ ਰਹਿਣਾ, ਹਰ ਸਮੇਂ ਚਿੱਤ ਮਹਾਰਾਜ ਦੇ ਚਰਨਾਂ ਦੇ ਵਿੱਚ ਰਹਿਣਾ। ਜਦ ਵੀ ਲੰਘਣਾ ਕਰਨਾ, ਕਿਧਰੇ ਜਾਣਾ ਤੇ ਮੁਖ ਦੇ ਵਿੱਚੋਂ ਇਹੀ ਆਵਾਜ਼ ਆਉਣੀ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਸਤਿਗੁਰੂ ਮਹਾਰਾਜ ਤੂੰ ਧੰਨ ਹੈ, ਸਤਿਗੁਰੂ ਮਹਾਰਾਜ ਤੂੰ ਕਿਰਪਾਲੂ ਹੈ, ਦਿਆਲੂ ਹੈ। ਗੁਰੂ ਨਾਨਕ ਤੂੰ ਹੀ ਵਾਹਿਗੁਰੂ ਹੈ, ਵਾਹਿਗੁਰੂ ਤੂੰ ਹੀ ਨਾਨਕ ਹੈ। ਇਸ ਤਰ੍ਹਾਂ ਦੇ ਜਾਪ ਕਰਦੇ ਰਹਿਣਾ, ਹਰ ਸਮੇਂ ਸਤਿਗੁਰੂ ਮਹਾਰਾਜ ਨੂੰ ਮਨ ਦੇ ਵਿੱਚ ਵਸਾਈ ਰੱਖਣਾ, ਵਸਾਈ ਰੱਖਣਾ। ਤੇ ਇਹ ਸਿਮਰਨ ਕਰਦਿਆਂ ਸਤਿਗੁਰੂ ਦੇ ਚਰਨਾਂ ਦੇ ਨਾਲ ਜੁੜਿਆਂ ਐਸੀ ਅਵਸਥਾ ਬਣ ਗਈ ਹੈ ਭਾਈ ਰਾਮ ਕ੍ਰਿਸ਼ਨ ਜੀ ਦੀ ਕਿ ਮੁਖ ਦੇ ਵਿੱਚੋਂ ਜੋ ਵੀ ਕਿਸੇ ਨੂੰ ਬਚਨ ਕਰ ਦੇਣਾ ਸਤਕ ਹੋ ਜਾਣਾ। ਸਤਿਗੁਰੂ ਮਹਾਰਾਜ ਆਪ ਰਸਨਾ ਤੇ ਵਸਣ ਲੱਗ ਗਏ। ਐਸੀ ਅਵਸਥਾ ਹੋ ਗਈ ਬੰਦਗੀ ਵਾਲੇ ਪੁਰਸ਼ ਦੀ। ਕੀ ਹੋਇਆ, ਇੱਕ ਦਿਨ ਭਾਈ ਰਾਮ ਕ੍ਰਿਸ਼ਨ ਜੀ ਸਤਿਗੁਰੂ ਮਹਾਰਾਜ ਦੀ ਤਾਬਿਆ ਦੇ ਵਿੱਚ ਬੈਠੇ ਨੇ ਤੇ ਕੋਈ ਪ੍ਰੋਗਰਾਮ ਹੈ ਗੁਰੂ ਘਰ ਦੇ ਵਿੱਚ, ਤੇ ਬੜਾ ਸੁੰਦਰ ਕੀਰਤਨ ਹੋਇਆ। ਕੀਰਤਨੀ ਜਥੇ ਨੇ ਬੜੇ ਪਿਆਰ ਦੇ ਨਾਲ ਕੀਰਤਨ ਕੀਤਾ।
ਬੜਾ ਸੁੰਦਰ ਮੌਕਾ ਬਣਿਆ ਹੋਇਆ ਹੈ, ਚਾਰੇ ਪਾਸੇ ਦਾ ਵਾਤਾਵਰਣ ਭਗਤੀਮਈ ਹੋਇਆ ਪਿਆ ਹੈ। ਸੰਗਤਾਂ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰ ਰਹੀਆਂ ਨੇ। ਬੜੇ ਪ੍ਰੇਮ ਦੇ ਨਾਲ ਕੀਰਤਨ ਸਰਵਣ ਕੀਤਾ ਸੰਗਤਾਂ ਨੇ। ਸਮਾਪਤੀ ਹੋਈ ਤੇ ਸੰਗਤਾਂ ਸਾਰੀਆਂ ਉੱਠ ਕੇ ਆਪੋ ਆਪਣੇ ਘਰ ਜਾ ਵੜਦੀਆਂ ਨੇ ਸਮਾਪਤੀ ਦੇ ਉਪਰੰਤ। ਤੇ ਇਹ ਕੀਰਤਨੀ ਜੱਥਾ ਉੱਥੇ ਹੀ ਬੈਠਾ ਰਹਿੰਦਾ ਹੈ। ਭਾਗ ਸਿੰਘ ਕਰਕੇ ਨਾਮ ਆਉਂਦਾ ਹੈ ਇਤਿਹਾਸ ਦੇ ਵਿੱਚ ਇਸ ਕੀਰਤਨੀਏ ਦਾ। ਇਹ ਕੀਰਤਨੀਆ ਉੱਥੇ ਹੀ ਬੈਠਾ ਰਹਿੰਦਾ ਹੈ ਗੁਰੂ ਮਹਾਰਾਜ ਦੀ ਸਨਮੁਖ। ਇਸ ਦੀ ਪਤਨੀ ਨਾਲ ਹੈ ਤੇ ਇੱਕ ਸੇਵਾਦਾਰ ਪਿੱਛੇ ਬੈਠਾ ਹੋਇਆ ਹੈ। ਜਦ ਦੇਖਦੇ ਹਨ ਸਮਾਂ ਬਤੀਤ ਹੋਇਆ ਤੇ ਭਾਈ ਰਾਮਕ੍ਰਿਸ਼ਨ ਜੀ ਨੇ ਪੁੱਛ ਲਿਆ ਕਿ ਭਾਈ ਸਾਹਿਬ, ਸਾਰੀਆਂ ਸੰਗਤਾਂ ਤੋਂ ਚਲੀਆਂ ਗਈਆਂ ਨੇ ਤੇ ਤੁਸੀਂ ਅਜੇ ਵੀ ਬਿਰਾਜਮਾਨ ਹੋ, ਭਾਈ ਤੁਸੀਂ ਕਿਉਂ ਨਹੀਂ ਗਏ? ਇਹ ਬੀਬੀ ਇਸ ਕੀਰਤਨੀ ਦੇ ਘਰ ਵਾਲੀ ਪਿੱਛੇ ਬੈਠੀ ਰੋਈ ਜਾ ਰਹੀ ਹੈ, ਪਰਲ ਪਰਲ ਹੰਝੂ ਵਗ ਰਹੇ ਨੇ। ਮਨ ਹੀ ਮਨ ਸਤਿਗੁਰੂ ਦੇ ਚਰਨਾਂ ਦੇ ਵਿੱਚ ਅਰਦਾਸਾਂ ਕਰੀ ਜਾ ਰਹੀ ਹੈ। ਜਦ ਭਾਈ ਰਾਮਕ੍ਰਿਸ਼ਨ ਜੀ ਨੇ ਪੁੱਛਿਆ ਕਿ ਭਾਈ ਸਾਹਿਬ, ਤੁਸੀਂ ਅਜੇ ਤੱਕ ਇੱਥੇ ਹੀ ਬੈਠੇ ਹੋ, ਭਾਈ ਗਏ ਕਿਉਂ ਨਹੀਂ? ਤਾਂ ਇਹ ਭਾਗ ਸਿੰਘ ਤਾਂ ਕੁਝ ਨਹੀਂ ਬੋਲਿਆ ਕੀਰਤਨੀਆ, ਤੇ ਇਸ ਦੇ ਪਿੱਛੇ ਬੈਠਾ ਸੇਵਾਦਾਰ ਝੱਟ ਬੋਲ ਪੈਂਦਾ ਹੈ। ਕਹਿਣ ਲੱਗਿਆ, ਭਾਈ ਸਾਹਿਬ, ਇਹ ਕੀਰਤਨੀਆ ਹੈ ਗੁਰੂ ਘਰ ਦਾ, ਬੜਾ ਸੁੰਦਰ ਕੀਰਤਨ ਕਰਦਾ ਹੈ, ਉਸਤਤ ਕਰਦਾ ਹੈ ਪ੍ਰਭੂ ਪਰਮੇਸ਼ਰ ਦੀ, ਤੇ ਇਹਨਾਂ ਦੇ ਵਿਆਹ ਕਾਰਜ ਹੋਏ ਨੂੰ 17 ਸਾਲ ਬੀਤ ਗਏ ਨੇ ਤੇ ਅਜੇ ਤੱਕ ਘਰ ਦੇ ਵਿੱਚ ਕੋਈ ਬੱਚਾ ਨਹੀਂ ਹੈ। ਤੇ ਇਹਨਾਂ ਦੀ ਪਤਨੀ ਇਹ ਬੀਬੀ ਅੱਜ ਨਾਲ ਹੀ ਆਈ ਹੈ ਤੇ ਸਤਿਗੁਰੂ ਮਹਾਰਾਜ ਨੂੰ ਸਦਾ ਉਲਾਹਨੇ ਦਿੰਦੀ ਰਹਿੰਦੀ ਹੈ। ਸਤਿਗੁਰੂ ਮਹਾਰਾਜ, ਤੇਰੇ ਚਰਨਾਂ ਦੇ ਨਾਲ ਜੁੜੇ ਹਾਂ ਪਾਤਸ਼ਾਹ, ਕੀ ਅਵਗਿਆ ਹੋ ਗਈ ਹੈ ਸਾਡੇ ਤੋਂ, ਅਜੇ ਤੱਕ ਝੋਲੀ ਖਾਲੀ ਲਈ ਫਿਰਦੀ ਹਾਂ ਪਾਤਸ਼ਾਹ, ਮੇਰੀ ਝੋਲੀ ਕਦੋਂ ਭਰੋਗੇ ਤੁਸੀਂ? ਹਰ ਸਮੇਂ ਉਲਾਹਨੇ ਦਿੰਦੀ ਹੈ ਪਾਤਸ਼ਾਹ ਨੂੰ, ਸ਼ਿਕਾਇਤਾਂ ਕਰਦੀ ਰਹਿੰਦੀ ਹੈ। ਤੇ ਅੱਜ ਸਤਿਗੁਰੂ ਪਾਤਸ਼ਾਹ ਦੇ ਦਰਸ਼ਨਾਂ ਲਈ ਗੁਰੂ ਘਰ ਪਹੁੰਚੀ ਹੋਈ ਹੈ ਤੇ ਬੇਨਤੀਆਂ ਕਰ ਰਹੀ ਹੈ ਪਾਤਸ਼ਾਹ ਦੇ ਚਰਨਾਂ ਦੇ ਵਿੱਚ, ਤੇ ਭਾਈ ਰਾਮ ਕ੍ਰਿਸ਼ਨ ਜੀ ਤਾਬਿਆ ਦੇ ਵਿੱਚ ਬੈਠੇ ਨੇ ਸਤਿਗੁਰੂ ਮਹਾਰਾਜ ਦੀ, ਤੇ ਕਹਿਣ ਲੱਗੇ, ਅੱਛਾ ਭਾਈ, ਇਤਨੀ ਸੇਵਾ ਕਰਦੇ ਨੇ ਗੁਰੂ ਘਰ ਦੇ ਕੀਰਤਨੀਏ ਨੇ ਤੇ ਅਜੇ ਤੱਕ ਝੋਲੀ ਖਾਲੀ ਹੈ, ਸਤਿਗੁਰੂ ਮਹਾਰਾਜ ਨੇ ਅਜੇ ਤੱਕ ਝੋਲੀ ਨਹੀਂ ਭਰੀ। ਕਹਿਣ ਲੱਗੇ, ਕੋਈ ਨਾ ਭਾਈ ਬੀਬਾ, ਇਹ ਸਮਾਂ ਹੁੰਦਾ ਹੈ ਸਤਿਗੁਰੂ ਮਹਾਰਾਜ ਦੀਆਂ ਬਖਸ਼ਿਸ਼ਾਂ ਦਾ। ਗੁਰੂ ਘਰ ਦੇ ਦੇਰ ਘਰ ਦੇਰ ਹੈ ਪਰ ਹਨੇਰ ਨਹੀਂ ਭਾਈ, ਹੰਝੂ ਨਾ ਵਹਾਓ, ਉਲਾਹਨੇ ਨਾ ਦਿਓ ਪਾਤਸ਼ਾਹ ਨੂੰ, ਸ਼ੁਕਰਾਨਾ ਕਰੋ ਸਤਿਗੁਰੂ ਮਹਾਰਾਜ ਦਾ ਕਿ ਉਹਨੇ ਤੁਹਾਡੀਆਂ ਝੋਲੀਆਂ ਭਰ ਦੇਣੀਆਂ ਨੇ। ਸਮਾਂ ਹੁੰਦਾ ਹੈ ਕਿਸੇ ਵੀ ਦਾਤ ਦਾ, ਸਤਿਗੁਰੂ ਮਹਾਰਾਜ ਨੂੰ ਚੇਤਾ ਨਹੀਂ ਤੁਹਾਡਾ ਭੁੱਲਿਆ। ਜੇ ਤੁਸੀਂ ਉਸ ਨੂੰ ਚਿੱਤ ਵਿੱਚ ਰੱਖਦੇ ਹੋ ਤਾਂ ਸਤਿਗੁਰੂ ਮਹਾਰਾਜ ਵੀ ਤੁਹਾਡੇ ਅੰਗ ਸੰਗ ਨੇ ਭਾਈ। ਭਾਈ ਰਾਮ ਕ੍ਰਿਸ਼ਨ ਜੀ ਤਾਬਿਆ ਦੇ ਵਿੱਚ ਬੈਠੇ ਕਹਿਣ ਲੱਗੇ, ਭਾਈ ਇਤਨੇ ਸਮੇਂ ਤੋਂ ਗੁਰੂ ਘਰ ਦੇ ਕੀਰਤਨੀਏ ਦੀ ਗੋਦ ਖਾਲੀ ਹੈ ਭਾਈ, ਇਹ ਨਹੀਂ ਹੋ ਸਕਦਾ। ਜਾਓ ਗੁਰੂ ਘਰ ਦੇ ਕੀਰਤਨੀਏ ਦੀ ਕੁੱਖ ਹਰੀ, ਕੀਰਤਨੀਏ ਦੀ ਕੁੱਖ ਹਰੀ। ਇਸ ਤਰ੍ਹਾਂ ਬਚਨ ਕਰ ਦਿੱਤੇ ਦੋ ਤਿੰਨ ਵਾਰ ਭਾਈ ਰਾਮ ਕ੍ਰਿਸ਼ਨ ਜੀ ਨੇ। ਬਖਸ਼ਿਸ਼ ਹੈ ਰਸਨਾ ਦੇ ਉੱਤੇ ਤੇ ਸਤਿਗੁਰੂ ਮਹਾਰਾਜ ਨੇ ਕਿਰਪਾ ਵਰਤਾਈ। ਉਧਰ ਭਾਈ ਰਾਮ ਸਿੰਘ ਜੀ ਨੇ ਬਚਨ ਕੀਤੇ ਤੇ ਆਪਣੇ ਤੇ ਨਹੀਂ ਲੈਂਦੇ ਹੋਏ ਸਤਿਗੁਰੂ ਮਹਾਰਾਜ ਦੀਆਂ ਬਖਸ਼ਿਸ਼ਾਂ ਸਤਿਗੁਰੂ ਮਹਾਰਾਜ ਤੋਂ ਹੀ ਮੰਗਦੇ ਨੇ। ਆਖਦੇ ਨੇ, ਬੀਬਾ ਜਦ ਘਰ ਜਾਣ ਲੱਗੀ ਤੇ ਬਾਹਰ ਜਿੱਥੇ ਜੋੜੇ ਪਏ ਨੇ ਸਤਿਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਭਾਈ ਤੁਹਾਡੀਆਂ ਮਨੋਕਾਮਨਾਵਾਂ ਪੂਰੀਆਂ ਹੋਣਗੀਆਂ। ਜੋੜਿਆਂ ਦੀ ਭਾਈ ਚਰਨ ਧੂੜ ਇਕੱਠੀ ਕਰਕੇ ਲੈ ਜਾਣੀ ਤੇ ਥੋੜੀ ਥੋੜੀ ਕਰਕੇ ਜਲ ਦੇ ਵਿੱਚ ਪਾ ਕੇ ਛਕਦੇ ਰਹਿਣਾ, ਮਹਾਰਾਜ ਕਿਰਪਾ ਕਰਨਗੇ ਭਾਈ। ਬਚਨ ਸੰਪੂਰਨ ਹੁੰਦੇ ਨੇ ਭਾਈ ਰਾਮ ਕ੍ਰਿਸ਼ਨ ਸਿੰਘ ਜੀ ਦੇ, ਸਤਿਗੁਰੂ ਮਹਾਰਾਜ ਕਿਰਪਾ ਕਰਦੇ ਨੇ। ਇੱਕ ਸਾਲ ਦੇ ਅੰਦਰ ਅੰਦਰ ਇਸ ਕੀਰਤਨੀਏ ਦੇ ਘਰ ਸਤਿਗੁਰੂ ਮਹਾਰਾਜ ਪੁੱਤਰ ਦੀ ਦਾਤ ਬਖਸ਼ਿਸ਼ ਕਰ ਦਿੰਦੇ ਨੇ। ਤੇ ਪੁੱਤਰ ਵੀ ਐਸਾ ਵੱਡਾ ਹੋ ਕੇ ਮਹਾਨ ਕੀਰਤਨੀਆ ਬਣਦਾ ਹੈ। ਐਸੀ ਬਖਸ਼ਿਸ਼ ਹੈ ਗੁਰੂ ਘਰ ਦੇ ਨਾਲ ਜੁੜਨ ਦੀ, ਜਪਣ ਦੀ, ਸਤਿਗੁਰੂ ਮਹਾਰਾਜ ਦੀਆਂ ਸਿਫਤਾਂ ਕਰਨ ਦੀ। ਅੱਜ ਭਾਈ ਰਾਮ ਕ੍ਰਿਸ਼ਨ ਜੀ ਉਹਦੀ ਸਿਫਤ ਵਿੱਚ ਜੁੜੇ ਹੋਏ ਨੇ ਤੇ ਨਾਲ ਸਭ ਸੰਗਤਾਂ ਦਾ ਭਲਾ ਵੀ ਕਰੀ ਜਾ ਰਹੇ ਨੇ ਤੇ ਨਾਮ ਦੀਆਂ ਦਾਤਾਂ ਵੰਡ ਰਹੇ ਨੇ, ਸਭਨਾਂ ਨੂੰ ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਨਾਲ ਜੋੜ ਰਹੇ ਨੇ। ਐਸਾ ਹੈ ਭਾਈ ਗੁਰਸਿੱਖੀ ਜੀਵਨ। ਸਤਿਗੁਰੂ ਮਹਾਰਾਜ ਨੇ ਆਪਾਂ ਨੂੰ ਨਿਤ ਨੇਮ ਦੀਆਂ ਦਾਤਾਂ ਬਖਸ਼ਿਸ਼ ਕੀਤੀਆਂ ਨੇ ਭਾਈ। ਕਈ ਵਾਰ ਆਪਾਂ ਘੋਲ ਕਰ ਜਾਂਦੇ ਹਾਂ, ਨਿਤ ਨੇਮ ਕਰਨ ਤੋਂ ਵੀ ਮੁਨਕਰ ਹੋਏ ਬੈਠੇ ਹਾਂ ਭਾਈ।
ਚੱਲ ਅੱਜ ਨਹੀਂ ਕੀਤਾ ਤਾਂ ਕੱਲ੍ਹ ਕਰ ਲਵਾਂਗੇ। ਇਹ ਆਖਦੇ ਨਹੀਂ ਭਾਈ, ਹਰ ਰੋਜ਼ ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਨਾਲ ਜੁੜਨਾ ਹੈ, ਨਿਤਨੇਮ ਕਰਨਾ ਹੈ, ਸੰਗਤ ਕਰਨੀ ਹੈ ਤੇ ਸਤਿਗੁਰੂ ਮਹਾਰਾਜ ਦੀਆਂ ਬਖਸ਼ਿਸ਼ਾਂ ਆਪ ਹੀ ਵਰਤ ਜਾਂਦੀਆਂ ਨੇ। ਮਹਾਰਾਜ ਸਭਨਾਂ ਦੀਆਂ ਝੋਲੀਆਂ ਭਰਦੇ ਨੇ। ਭਾਈ ਸਦਾ ਉਸ ਨੂੰ ਧੰਨ ਧੰਨ ਕਹਿਣਾ ਹੈ। ਸਤਿਗੁਰੂ ਮਹਾਰਾਜ ਤੂੰ ਧੰਨ ਹੈ ਪਾਤਸ਼ਾਹ, ਤੂੰ ਕਿਰਪਾਲੂ ਹੈ, ਦਿਆਲੂ ਹੈ, ਸਭਨਾਂ ਦੀਆਂ ਮਨੋਕਾਮਨਾਵਾਂ ਸੰਪੂਰਨ ਕਰਨ ਵਾਲਾ ਤੂੰ ਹੈ ਪਾਤਸ਼ਾਹ। ਸਭਨਾਂ ਦੇ ਅੰਗ ਸੰਗ ਰਹੀਂ ਸਤਿਗੁਰੂ ਮਹਾਰਾਜ, ਇਹੋ ਹੀ ਬੇਨਤੀਆਂ ਕਰਨੀਆਂ ਨੇ। ਆਪ ਸਭ ਸੰਗਤਾਂ ਦਾ ਕੋਟਾਨ ਕੋਟ ਧੰਨਵਾਦ ਹੈ ਭਾਈ। ਅੰਮ੍ਰਿਤ ਵੇਲੇ ਤੋਂ ਆਪ ਜੀ ਜੁੜ ਮਿਲ ਬੈਠੇ ਹੋ, ਬੜੇ ਪਿਆਰ ਦੇ ਨਾਲ ਸਤਿਗੁਰਾਂ ਦੀ ਸਿਫਤ ਸਲਾਹ ਸਰਵਣ ਕਰ ਰਹੇ ਹੋ ਭਾਈ। ਇਸੇ ਤਰ੍ਹਾਂ ਭਾਈ ਹਰ ਰੋਜ਼ ਜੁੜਿਆ ਕਰੋ, ਸਤਿਗੁਰੂ ਮਹਾਰਾਜ ਦੇ ਬਚਨ ਵਿਲਾਸ ਸਰਵਣ ਕਰਿਆ ਕਰੋ ਭਾਈ। ਸਦਾ ਉਸ ਦੇ ਚਰਨਾਂ ਦੇ ਨਾਲ ਜੁੜੇ ਰਹਿਣਾ ਹੈ, ਕੰਮਕਾਰ ਕਰਦਿਆਂ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੇ ਰਹਿਣਾ ਹੈ। ਸਤਿਗੁਰੂ ਮਹਾਰਾਜ ਆਪ ਕਿਰਪਾ ਕਰਨਗੇ, ਸਭਨਾਂ ਦੀਆਂ ਮਨੋਕਾਮਨਾਵਾਂ ਭਾਵਨਾਵਾਂ ਆਪ ਸੰਪੂਰਨ ਕਰਨਗੇ। ਤੇ ਸਤਿਗੁਰਾਂ ਤੋਂ ਸਦਾ ਨਾਮ ਦੀਆਂ ਦਾਤਾਂ ਮੰਗਣੀਆਂ ਨੇ ਭਾਈ। ਨਾਮ ਦੀਆਂ ਦਾਤਾਂ ਮੰਗ ਕੇ ਸਤਿਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਨਾ ਹੈ। ਆਓ ਸਮੇਂ ਦੇ ਵਿੱਚ ਰਹਿੰਦਿਆਂ ਸਮਾਪਤੀ ਹੈ ਭਾਈ। ਦੋ ਤੁਕ ਦਾ ਸ਼ਬਦ ਬੋਲ ਕੇ ਸਤਿਗੁਰਾਂ ਤੋਂ ਛੁੱਟੀਆਂ ਪ੍ਰਾਪਤ ਕਰੀਏ ਭਾਈ। ਸਾਰੇ ਜਾਣੇ ਪਿਆਰ ਦੇ ਨਾਲ ਬੋਲਿਆ ਕਰੋ ਭਾਈ। ਝੋਲੀ ਅੱਡ ਕੇ ਦੁਆਰੇ ਤੇਰੇ ਆ ਗਿਆ, ਖੈਰ ਪਾ ਦੇ ਬੰਦਗੀ ਦੀ। ਝੋਲੀ ਅੱਡ ਕੇ ਦੁਆਰੇ ਤੇਰੇ ਆ ਗਿਆ, ਖੈਰ ਪਾ ਦੇ ਬੰਦਗੀ ਦੀ। ਝੋਲੀ। ਝੋਲੀ ਅੱਡ ਕੇ ਦੁਆਰੇ ਤੇਰੇ ਆ ਗਿਆ, ਖੈਰ ਪਾ ਦੇ ਬੰਦਗੀ ਦੀ। ਝੋਲੀ ਅੱਡ ਕੇ ਦੁਆਰੇ ਤੇਰੇ ਆ ਗਿਆ, ਖੈਰ ਪਾ ਦੇ ਬੰਦਗੀ ਦੀ। ਤੇਰੀ ਪਨਾਹ ਖੁਦਾਏ, ਤੂੰ ਬਖਸ਼ੰਦਗੀ। ਸ਼ੇਖ ਫਰੀਦੈ ਖੈਰ ਦੀਜੈ ਬੰਦਗੀ।
ਸ਼ੇਖ ਫਰੀਦੈ ਖੈਰ ਦੀਜੈ ਬੰਦਗੀ। ਝੋਲੀ ਅੱਡ ਕੇ ਦੁਆਰੇ ਤੇਰੇ ਆ ਗਿਆ, ਖੈਰ ਪਾ ਦੇ ਬੰਦਗੀ ਦੀ। ਝੋਲੀ ਅੱਡ ਕੇ ਦੁਆਰੇ ਤੇਰੇ ਆ ਗਿਆ, ਖੈਰ ਪਾ ਦੇ ਬੰਦਗੀ ਦੀ। ਇਹ ਦੁਆਰੇ ਤੇਰੇ ਆ ਗਿਆ, ਖੈਰ ਪਾ ਦੇ ਬੰਦਗੀ ਦੀ। ਝੋਲੀ ਅੱਡ ਕੇ ਦੁਆਰੇ ਤੇਰੇ ਆ ਗਿਆ, ਖੈਰ ਪਾ ਦੇ ਬੰਦਗੀ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।